ਯਾਰ ਬਾਹਰ ਖੜਾ ਪ੍ਰੀਤ, ਕੀ ਕਰਦਾ ਤੂੰ? ਅੰਦਰ ਆ ਯਾਰ, ਬਾਹਰ ਤਾਂ ਲੋਕਾਂ ਨੇ ਆਪੇ ਹੀ ਪੁੱਛ ਕੇ ਜਾਣਾ ਐਡਰੈਸ ਯਾਰ। ਅੰਦਰ ਆ ਤੂੰ, ਅੰਦਰ ਆ, ਅੰਦਰ ਆ, ਅੰਦਰ ਆ। ਬਾਹਰ ਤੂੰ ਕੀ ਕਰਦਾ? ਅੰਦਰ ਆ ਤੂੰ, ਅੰਦਰ ਆ, ਚੈੱਕ ਕਰ, ਚੈੱਕ ਕਰ ਪ੍ਰੀਤ। ਜੇ ਤਾਂ ਇਹ ਦੁਕਾਨ ਦੀ ਲੰਬਾਈ ਚੈੱਕ ਕਰਨੀ ਆ ਤਾਂ ਮੰਨ ਲਓ ਇਹ ਕੋਟਕਪੂਰੇ ਦਾ ਪਟਵਾਰੀ ਦੱਸੂਗਾ ਵੀ ਦੁਕਾਨ ਕਿੰਨੀ ਵੱਡੀ ਆ। ਤੇ ਜੇ ਇੱਥੇ ਵੈਰਾਈਟੀ ਚੈੱਕ ਕਰਨੀ ਆ ਤੇ ਉਹ ਮਾਲਕ ਦੱਸ ਦੇਣਗੇ। ਤੇ ਜੇ ਸੱਜਣੋ ਇਹਨਾਂ ਦਾ ਦਿਲ ਚੈੱਕ ਕਰਨਾ ਕਿੰਨਾ ਵੱਡਾ, ਉਹ ਇਹਨਾਂ ਦੇ ਪੁਰਾਣੇ ਗਾਹਕ ਦੱਸ ਦੇਣਗੇ, ਕਿਉਂਕਿ ਆਪਾਂ ਪਹੁੰਚੇ ਆ ਸੱਜਣੋ ਰਾਇਲ ਫੈਬਰਿਕਸ ਵਾਲਿਆਂ ਦੇ। ਰਾਇਲ ਫੈਬਰਿਕਸ ਵਾਲੇ ਇਸ ਵਕਤ ਮੁਕਤਸਰ ਦੇ ਵਿੱਚ, ਮੋਗੇ ਦੇ ਵਿੱਚ, ਕੋਟਕਪੂਰੇ ਦੇ ਵਿੱਚ ਬਹੁਤ ਵੱਡੇ ਵੱਡੇ ਜੈਂਟਸ ਦੇ ਸ਼ੋਰੂਮ ਖੋਲੀ ਬੈਠੇ ਆ, ਜਿੱਥੇ ਤੁਹਾਨੂੰ ਬ੍ਰਾਂਡ ਮਿਲ ਜਾਣਗੇ ਤੇ ਬ੍ਰਾਂਡ ਮਿਲ ਜਾਣਗੇ ਤੁਹਾਨੂੰ ਆਮ ਕੱਪੜੇ ਦੇ ਭਾਅ। ਤੁਹਾਨੂੰ ਮਤਲਬ ਤੁਹਾਡੇ ਬਹੁਤ ਲੋ ਬਜਟ ਦੇ ਵਿੱਚ ਤੁਹਾਨੂੰ ਹਾਈ ਕੁਆਲਿਟੀ ਦੇ ਕੱਪੜੇ ਮਿਲ ਜਾਂਦੇ ਆ। ਆਪਾਂ ਲੱਕੀ ਤੋਂ ਸਾਰੀ ਜਾਣਕਾਰੀ ਲੈਂਦੇ ਆ। ਕੁੜਤੇ ਪਜਾਮੇ ਆ ਦੇਖੋ ਕਿਵੇਂ ਸਜਾ ਸਜਾ ਰੱਖੀ ਬੈਠਾ। ਆਹ ਮੁੰਡਿਓ ਪੈਂਟ ਹੈ ਕਿ ਕੋਟ ਪੈਂਟਾਂ ਦੇ ਲੀੜੇ? ਇਹ ਕੁੜਤੇ ਪਜਾਮੇ ਹੀ ਆ। ਅੱਛਾ, ਇਹ ਵੀ ਕੁੜਤੇ ਪਜਾਮਿਆਂ ਦੇ ਲੀੜੇ ਹੀ ਆ। ਆਹ ਦੇਖੋ, ਆਹ ਕੋਈ ਕੋਟ ਪੈਂਟਾਂ ਦੇ ਪਏ ਆ, ਕੋਈ ਪੈਂਟਾਂ ਦੇ ਪਏ, ਕੋਈ ਸ਼ਰਟਾਂ ਦੇ ਪਏ ਆ, ਉਹ ਪਰੇ ਤੱਕ ਇਹ ਸਾਰਾ ਮਾਲ ਤੁਹਾਡੇ ਵਾਸਤੇ ਖੁਲਾ ਕੇ ਰੱਖਿਆ ਹੋਇਆ। ਆ ਜਾਓ ਕਰਦੇ ਆ ਚੈੱਕ। ਲਾ ਦਈਏ ਮੈਕ ਪ੍ਰੀਤ ਲੱਕੀ ਦੇ? ਲੈ ਵੀ ਸੱਜਣੋ, ਮੈਕ ਲੱਗ ਗਿਆ ਲੱਕੀ ਦੇ। ਹੁਣ ਨਾ ਸਭ ਤੋਂ ਪਹਿਲਾਂ ਤਾਂ ਉਹ ਮਿੱਤਰਾਂ ਨੂੰ ਵੀਡੀਓ ਸੈਂਡ ਕਰ ਦਿਓ ਜਿਹੜੇ ਕੁੜਤੇ ਪਜਾਮੇ ਪਾਉਣ ਦੇ ਬਹੁਤ ਸ਼ੌਕੀਨ ਆ। ਜਿਹੜਾ ਤੁਹਾਡੇ ਗਰੁੱਪ ਦੇ ਵਿੱਚ ਬੰਦਾ ਕੁੜਤੇ ਪਜਾਮੇ ਦਾ ਬਾਹਲਾ ਸ਼ੌਕੀਨ ਆ, ਇਹ ਸਾਰਿਆਂ ਨੂੰ ਪਹਿਲਾਂ ਵੀਡੀਓ ਦਾ ਲਿੰਕ ਉਹਨੂੰ ਭੇਜ ਦਿਓ। ਲੱਕੀ ਬਾਈ, ਕੁੜਤੇ ਪਜਾਮੇ ਤੋਂ ਸ਼ੁਰੂ ਹੋਇਓ, ਉਹ ਵੀ ਚਿੱਟਿਆਂ ਤੋਂ।
ਹਾਂਜੀ ਬਾਈ ਜੀ।
ਜੀ, ਜਿਹੜਾ ਆਉਣ ਵਾਲੇ ਸਮੇਂ 'ਚ ਸਰਪੰਚ ਫੀਲਿੰਗ ਵਾਲਾ ਬੰਦਾ ਉਹ ਆ ਜਾਓ।
ਪਹਿਲਾਂ ਤਾਂ ਹਾਂਜੀ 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 ਹਾਂਜੀ।
ਜੀ
ਪਿਓਰ ਲਿਨਨ ਦਾ ਬਾਈ ਜੀ ਕੁੜਤਾ ਪਜਾਮਾ, ਵਲ ਵੁਲ ਪੈਂਦੇ ਆ, ਰਿੰਕਲ ਪੈਂਦੇ ਆ, ਬਹੁਤ ਟ੍ਰੈਂਡ ਹੈ ਕੱਪੜੇ ਦਾ।
ਜੀ।
ਵਿਆਹ ਸ਼ਾਦੀਆਂ ਅੱਗੇ ਆਈਆਂ ਮੰਨ ਲਓ ਵੀ ਉਹਨਾਂ ਲਈ ਬਹੁਤ ਵਧੀਆ ਚੀਜ਼ ਆ। ਇਹਦੇ 'ਚ ਅਲੱਗ-ਅਲੱਗ ਬ੍ਰਾਂਡ ਦਾ ਮਿਲ ਜੂਗਾ ਪਿਓਰ ਲਿਨਨ ਦਾ ਕੁੜਤਾ ਪਜਾਮਾ।
ਲੇਲਣ ਦੇ ਵਿੱਚ ਅੱਡ ਅੱਡ ਬ੍ਰਾਂਡ ਮਿਲ ਜਾਣਗੇ।
ਹਾਂਜੀ, ਆਪਾਂ ਨਾ ਥੋੜੇ ਲਾਏ ਆ, ਬਾਕੀ ਲੱਗੇ ਪਏ ਮਗਰ ਸਾਰਾ ਵਾਈਟ ਕੁੜਤਾ ਪਜਾਮਾ ਹੀ ਆ।
ਜੀ
ਤੇ ਬਾਕੀ ਇੱਧਰਲੀ ਸਾਈਡ ਹੈ ਸਾਰਾ ਕੁੜਤਾ ਪਜਾਮਾ, ਉਧਰ ਰੰਗਦਾਰ ਕੁੜਤਾ ਪਜਾਮਾ।
ਜੀ, ਆਪਾਂ ਕੁੜਤੇ ਪਜਾਮੇ ਵਾਲੇ ਡਿਪਾਰਟਮੈਂਟ ਦੇ ਵਿੱਚ ਖੜੇ ਆ।
ਹਾਂਜੀ, ਇਸ ਤੋਂ ਬਾਅਦ ਮਾਵੇ ਵਾਲਾ ਖੜਮਾ ਖੜਮਾ, ਇਹ 'ਚ ਬਿਨਾਂ ਮਾਵੇ ਤੋਂ ਵੀ ਮਿਲ ਜੂਗਾ ਮਾਵੇ ਵਾਲਾ ਕੁੜਤਾ ਪਜਾਮਾ। ਇਹ ਖੜਮਾ ਖੜਮਾ ਬਣਦਾ ਕੁੜਤਾ ਪਜਾਮਾ ਖੱਦਰ ਬੇਸ ਤੇ, ਤੇ ਪਲੇਨ ਵੀ ਮਿਲ ਜੂਗਾ। ਜਿਹੜੀ ਟੇਲਰ ਦਾ ਹੈ, ਪੂਰਾ ਸਿਰੇ ਦਾ ਬ੍ਰਾਂਡ ਆ, ਟੌਪ ਦਾ, ਬਹੁਤ ਵਧੀਆ ਕੁਆਲਿਟੀ ਦਾ ਕੱਪੜਾ।
ਤਾਰ ਤੇ ਲਮਕਾ ਲਓ ਤਾਂ ਵੀ ਆ, ਜੇ ਪਲਾਸ ਨਾਲ ਤਾਂ ਨੂੰ ਫੜ ਲਓ ਤਾਂ ਵੀ ਐਂ ਖੜੂਗਾ ਹਨਾ ਤੁਰਲਾ।
ਹਾਂਜੀ, ਇਹਦੇ 'ਚ ਵੀ ਮੰਨ ਲਓ ਹੁਣ ਬਾਕੀ ਅਲੱਗ-ਅਲੱਗ ਬ੍ਰਾਂਡ ਦੇ ਲਾਏ, ਰੇਮੰਡ ਦਾ ਲਾਇਆ ਵਾ, ਮਜੋਟਾ ਦਾ ਲਾਇਆ ਵਾ, ਇਸ ਤੋਂ ਬਾਅਦ ਗੀਜ਼ਾ ਕਾਟਨ ਰੀਡਨ ਟੇਲਰ ਦਾ ਆ ਗਿਆ। ਇਹਦੇ 'ਚ ਵੀ ਬਹੁਤ ਜ਼ਿਆਦਾ ਬ੍ਰਾਂਡ ਆ। ਆਪਾਂ ਇੱਕ ਇੱਕ ਲਾਇਆ ਕੁੜਤਾ ਪਜਾਮਾ, ਹਰੇਕ ਕੁਆਲਿਟੀ ਆਪਣੇ ਕੋਲੋਂ ਮਿਲ ਜੂਗੀ, ਬਹੁਤ ਵਧੀਆ ਕੁਆਲਿਟੀ ਤੇ ਬਹੁਤ ਜਾਇਜ਼ ਰੇਟਾਂ 'ਚ।
ਹੂੰ
ਤੇ ਇਸ ਤੋਂ ਬਾਅਦ ਬਿਨਾਂ ਮਾਵੇ ਤੋਂ ਖੜਮਾ ਕੱਪੜਾ, ਅਗਲਾ ਕਹਿੰਦਾ ਮੈਂ ਮਾਵੇ ਵਾਲਾ ਨਹੀਂ ਲੈਣਾ, ਮਾਵਾ ਮੇਰੇ ਤੋਂ ਲੱਗਦਾ ਨਹੀਂ, ਬਿਨਾਂ ਮਾਵੇ ਤੋਂ ਖੜਮਾ ਕੁੜਤਾ ਮੈਂ ਗੀਜ਼ਾ ਕਾਟਨ ਦਾ ਬਿਨਾਂ ਮਾਵੇ ਤੋਂ।
ਹੂੰ ਹੂੰ
ਇਹ ਬਿਨਾਂ ਮਾਵੇ ਤੋਂ ਕੁੜਤੇ ਪਜਾਮੇ ਆ, ਖੜਮਾ ਰਹੂਗਾ।
ਯਾਰ ਇੱਕ ਵੀਡੀਓ ਜਿਹਦੇ ਨੇ ਉਹਨੇ ਕੋਕ ਜਾਂ ਡੋਲ ਕੇ ਦਿਖਾਉਂਦੇ ਹੁੰਦੇ ਆ, ਉਹ ਤੁਹਾਡੇ ਕੋਲ ਹੈਗਾ?
ਹੈਗਾ ਕੁੜਤਾ ਪਜਾਮਾ, ਉਹ ਵੀ ਹੈਗਾ ਜੀ ਗੀਜ਼ਾ ਕਾਟਨ ਦਾ।
ਤੇ ਉਹਦੇ ਜਿਹਦੇ ਵਿੱਚ ਦੀ ਕੋਕ ਨਹੀਂ ਲੰਘਦਾ, ਉਹਦੇ ਵਿੱਚ ਦੀ ਹਵਾ ਲੰਘ ਜੂ, ਫਿਰ ਪਿੰਡ ਨੂੰ ਹਵਾ ਲੱਗ ਜੂ ਮਾੜੀ ਮੋਟੀ।
ਨਹੀਂ, ਉਹ ਆਏ ਨਾ ਕੋਕ ਬਈ ਕੁਛ ਕੁ ਟਾਈਮ ਲਈ, ਸਕਿੰਟਾਂ ਲਈ।
ਹਾਂ,
ਆਏ ਨਹੀਂ ਵੀ ਮੰਨ ਲਓ 1 ਮਿੰਟ ਖੜਾ ਰੂ ਕੋਕ ਨਾ ਟੱਪੂਗਾ, ਸਕਿੰਟਾਂ ਲਈ, 1-2 ਸਕਿੰਟ ਲਈ। ਮੰਨ ਲਓ ਮੌਕੇ ਤੇ ਕਈ ਵਾਰ ਕੋਕ ਡੁੱਲ ਜਾਂਦਾ, ਉਹਦੇ ਲਈ ਆ।
ਅੱਛਾ, ਉਹਦੇ ਲਈ ਵੀ ਆਏ ਨਹੀਂਗਾ ਵੀ ਅਗਲਾ ਕਹਿ ਦੂਗਾ ਵੀ ਯਾਰ ਵੀ ਸ਼ਹਿਰੋਂ ਕੋਕ ਇਹ ਚ ਪਵਾ ਲਿਆਉਂਦੇ ਜਾਂ ਸਬੀਲ ਤੋਂ ਪਾਣੀ ਮਿਲਦਾ, ਅਗਲਾ ਚੱਲ ਝੋਲੀ ਚ ਹੀ ਪਵਾ ਕੇ ਲੈ ਜਾਂਦੇ, ਉਹ ਕੇਸ ਹੈ ਨਹੀਂਗਾ।
ਹਾਂਜੀ ਹਾਂਜੀ ਹਾਂਜੀ।
ਹਾਂ,
ਇਸ ਤੋਂ ਬਾਅਦ ਵਾਈਟ 'ਚ ਵੀ ਬਾਈ ਹਰੇਕ ਬ੍ਰਾਂਡ ਹੈਗਾ, ਹਰੇਕ ਰੇਟ ਦੇ ਵਿੱਚ ਹੈਗਾ ਕੁੜਤਾ ਪਜਾਮਾ, ਜਿਵੇਂ 700 ਰੁਪਏ ਤੋਂ ਸ਼ੁਰੂ ਹੋ ਜਾਂਦਾ
ਮਾੜਾ ਹਾਂ, ਜਿਹੜੀ ਗੱਲ ਕਹਿ ਨੰਬਰ
ਵੀ ਕੁੜਤਾ ਪਜਾਮਾ 700 ਤੋਂ ਲੈ ਕੇ ਇਸ ਤੋਂ ਉੱਪਰ ਹਰੇਕ ਰੇਂਜ ਤੱਕ ਹੈਗਾ ਗਾ ਕੁੜਤਾ ਪਜਾਮਾ ਆਪਣੇ ਕੋਲ।
700 ਰੁਪਈਏ ਤੋਂ ਕੁੜਤਾ ਪਜਾਮਾ ਸ਼ੁਰੂ ਹੋ ਜਾਂਦਾ ਬ੍ਰਾਂਡ ਵਾਲਾ।
ਹਾਂਜੀ, ਇਸ ਤੋਂ ਬਾਅਦ ਉੱਪਰ ਜਿੰਨੇ ਤੱਕ ਮਰਜ਼ੀ ਹਰੇਕ ਕੁਆਲਿਟੀ।
ਨਹੀਂ, 700 ਰੁਪਈਏ ਦਾ ਕੁੜਤਾ ਪਜਾਮਾ ਐ ਨਾ ਮੁੜ ਕੇ ਕੋਈ 700 ਰੁਪਈਏ ਦਾ ਕੁੜਤਾ ਪਜਾਮਾ ਤੇ ਨਿੱਕੇ ਜਿਹੇ ਜਵਾਕ ਦਾ ਭਾਈ ਸ਼ੁਰੂ ਹੁੰਦਾ, ਵੱਡੇ ਬੰਦੇ ਦਾ ਹੀ ਸ਼ੁਰੂ ਹੋਊਗਾ ਨਾ।
ਨਹੀਂ, 3.5 ਮੀਟਰ ਬਾਈ ਵੱਡੇ ਬਣੇ, 200 ਰੁਪਏ ਮੀਟਰ।
ਵੱਡੇ ਪਣੇ ਦਾ 3.5 ਮੀਟਰ।
ਹਾਂਜੀ, ਇਹ ਹਾਂਜੀ। ਇਸ ਤੋਂ ਬਾਅਦ ਬਾਈ ਇਹ ਵੀ ਰੰਗਦਾਰ ਇਹ 'ਚ ਵੀ ਬਹੁਤ ਜ਼ਿਆਦਾ ਕੁਆਲਿਟੀਆਂ ਕੁੜਤੇ ਪਜਾਮੇ 'ਚ, ਹਰੇਕ ਕਲਰ ਮਿਲ ਜੂਗਾ ਤੇ ਮਗਰ ਲੱਗੇ ਵੀ ਰੰਗਦਾਰ ਸਾਰੇ ਕੁੜਤੇ ਪਜਾਮੇ ਆ।
ਮਤਲਬ ਕੁਆਲਟੀਆਂ ਉਹੋ ਹੀ ਆ ਗਈਆਂ, ਇੱਥੇ ਬਦਲ ਗਿਆ ਰੰਗ।
ਹਾਂਜੀ ਹਾਂਜੀ। ਬਾਕੀ ਐ ਨਾ ਜੇ ਇੱਕ ਨਾਲ ਦੇ ਕਿਸੇ ਨੇ ਕੁੜਤੇ ਪਜਾਮੇ ਜਿਵੇਂ ਜਾਗੋ ਦੇ ਪ੍ਰੋਗਰਾਮ ਤੇ 20 30 ਆਪਣੇ ਕੋਲ ਹਾਜ਼ਰ ਆਏ ਨੇ ਵੀ ਕੁੜਤਾ ਪਜਾਮਾ ਨਹੀਂ ਮਿਲੂਗਾ। ਜੇ ਆਹ ਰੰਗ ਸਿਲਵਰ ਗ੍ਰੇ ਚੱਲੀ ਜਾਂਦਾ, ਨਾਲ ਇੱਕੋ ਨਾਲ ਦੀਆਂ ਬਾਸਕਟਾਂ 20 ਬਣਾਉਣੀਆਂ, ਇੱਕੋ ਨਾਲ ਦੇ ਕੁੜਤੇ ਪਜਾਮੇ 20 ਬਣਾਉਣੇ, ਮੌਕੇ ਤੇ ਮਿਲ ਜਾਣਗੇ ਬਈ ਆਪਣੇ ਕੋਲ ਜਾਗੋ ਦੇ ਪ੍ਰੋਗਰਾਮ ਲਈ, ਫੰਕਸ਼ਨ ਲਈ ਸੇਮ ਚੱਲਦਾ ਜਾਗੋ ਤੇ ਹਲਦੀ ਵਾਲਾ
ਹੂੰ ਹੂੰ ਜਿਵੇਂ ਅੱਜ ਕੱਲ੍ਹ ਆਹ ਰੰਗ ਬਹੁਤ ਜ਼ਿਆਦਾ ਚੱਲਦਾ ਹਨਾ, ਤੇ ਇਸ ਤਰ੍ਹਾਂ ਦੇ ਵੀ ਵੈਸੇ ਮੁੰਡੇ ਖੁੰਡੇ, ਨਵੇਂ ਮੁੰਡੇ ਖੁੰਡੇ ਤਾਂ ਪਾ ਸਕਦੇ ਆ, ਆਹ ਵੀ ਪਾਉਂਦੇ ਆ, ਆਹ ਵੀ ਪਾਇਆ ਦੇਖਿਆ,
ਹਾਂਜੀ ਹਾਂਜੀ, ਗ੍ਰੇ ਹੋ ਗਿਆ। ਹਾਂਜੀ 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 ਹਾਂਜੀ, ਸਾਰੇ ਕਲਰ ਚੱਲੀ ਜਾਂਦੇ। ਬਾਕੀ ਕਲਰ ਬਹੁਤ ਜ਼ਿਆਦਾ ਆਪਾਂ ਡਿਸਪਲੇ ਥੋੜੇ ਕੀਤੇ ਆ ਬਾਈ, ਹਰੇਕ ਕਲਰ ਹੈਗਾ ਸਾਰਾ ਕੁਛ।
ਆਹ ਸਾਰੇ ਹੈਗੇ ਆ। ਚੱਲ ਇਸ ਤੋਂ ਗਾਂਹ ਆਹ ਵੀ ਕੁੜਤੇ ਪਜਾਮੇ ਪਏ ਆ।
ਹਾਂਜੀ, ਇਸ ਤੋਂ ਇਹ ਵੀ ਕੁੜਤਾ ਪਜਾਮਾ ਹੀ ਪਿਆ ਬਾਈ ਜੀ। ਇਸ ਤੋਂ ਬਾਅਦ ਪੈਂਟਾਂ ਦਾ ਕੱਪੜਾ।
ਹਾਂ, ਚਲੋ ਆ ਜਾਓ, ਚਲੋ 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 ਚਲੋ। ਪੈਂਟਾਂ ਸ਼ਰਟਾਂ ਵੀ ਦਿਖਾ ਦਿਓ ਪ੍ਰੀਤ, ਪੈਂਟਾਂ ਵੀ ਪਾਉਣ ਵਾਲੇ ਬੰਦੇ ਬਥੇਰੇ ਹੈਗੇ ਆ, ਇਕੱਲੇ ਕੁੜਤੇ ਪਜਾਮੇ ਵਾਲੇ, ਵੈਸੇ ਪਿੰਡਾਂ ਵਾਲੇ ਕੁੜਤੇ ਪਜਾਮੇ ਬਹੁਤ ਜ਼ਿਆਦਾ ਪਾਉਂਦੇ ਆ।
ਹਾਂਜੀ,
ਆ ਜਾਓ ਹੁਣ ਆਪਾਂ ਪੈਂਟਾਂ ਸ਼ਰਟਾਂ। ਪੈਂਟ ਸ਼ਰਟ ਕਿੰਨੇ ਤੋਂ ਬ੍ਰਾਂਡ ਦੀ ਸ਼ੁਰੂ ਹੋ ਜਾਂਦੀ ਹੈ?
ਪੈਂਟ ਸ਼ਰਟ 1000 ਰੁਪਏ ਤੋਂ ਸ਼ੁਰੂ ਹੋ ਜਾਂਦੀ ਹੈ ਬਾਈ ਜੀ।
1000 ਰੁਪਏ ਤੋਂ ਪੈਂਟ ਸ਼ਰਟ, ਪੈਂਟ ਤੇ ਸ਼ਰਟ, ਕੱਪੜਾ ਕੱਪੜਾ
ਹਾਂਜੀ, ਕੱਪੜਾ ਦੋਨੇ ਚੀਜ਼ਾਂ। ਹਾਂਜੀ ਹਾਂਜੀ ਹਾਂਜੀ, ਦੋਨੇ ਚੀਜ਼ਾਂ ਦਾ, ਪੈਂਟ ਤੇ ਸ਼ਰਟ ਦਾ।
ਜੀ
ਤੇ ਜਿਵੇਂ ਇਹ ਵੀ ਹਰੇਕ ਬ੍ਰਾਂਡ ਦੀ ਹੈਗੀ, ਗਰਾਡੋ ਦੀ ਹੋ ਗਈ, ਰੇਮੰਡ ਦੀ ਪੈਂਟ ਹੋ ਗਈ।
ਜੀ।
ਹਾਂਜੀ, ਤੇ ਸੀਆਰਾਮ ਦੀ ਹੋ ਗਈ। ਇਹਦੇ 'ਚ ਵੀ ਬਹੁਤ ਜ਼ਿਆਦਾ ਬ੍ਰਾਂਡ ਆ, ਬਾਕੀ ਕੋਈ ਵੀ ਬ੍ਰਾਂਡ ਦੱਸੋ ਆਪਣੇ ਕੋਲ ਮਿਲ ਜੂਗੀ।
ਹਾਂ, ਜਿਹੜਾ ਬ੍ਰਾਂਡ ਪਾਉਣ ਦਾ ਸ਼ੌਕੀਨ ਆ ਤੇ ਜਿਹਨੂੰ ਬ੍ਰਾਂਡ ਦਾ ਕਿਸੇ ਦਾ ਕੱਪੜੇ ਵਾਲੇ ਦਾ ਨਾਮ ਪਤਾ ਹੈ।
ਹਾਂ ਹਾਂਜੀ ਹਾਂ, ਕੁਆਲਿਟੀ ਆਪਣੀ ਵਧੀਆ ਹੋਊਗੀ। ਐਲੀਜ਼ਨ ਦੀ ਪੈਂਟ ਡੋਬੀ ਵਾਲੀ ਬਹੁਤ ਵਧੀਆ ਕੁਆਲਿਟੀ, ਜਿਵੇਂ ਇਹ ਚੱਲੀ ਜਾਂਦੀ ਟ੍ਰੈਂਡਿੰਗ 'ਚ ਅੱਜ ਕੱਲ੍ਹ, ਸੈਲਫ ਵਾਲੀਆਂ ਚੱਲੀਆਂ, ਥੋੜ੍ਹਾ ਥੋੜ੍ਹਾ ਬਿੰਦੀ ਸੈਲਫ ਚੈੱਕ ਚੱਲੀਆਂ ਗਈਆਂ। ਬਾਕੀ ਨਾ ਬਾਈ ਜੀ ਇੱਥੋਂ ਲੈ ਕੇ ਤੇ ਲਾਸਟ ਤੱਕ ਪੈਂਟਾਂ ਦਾ ਕੱਪੜਾ ਹੀ ਆ ਸਾਰਾ।
ਆਹ ਪ੍ਰੀਤ, ਆਹ ਸਾਰਾ ਪੈਂਟਾਂ ਦਾ ਕੱਪੜਾ ਪਿਆ।
ਇੱਥੋਂ ਲੱਗ ਜਾਓ ਇੱਥੇ ਤੱਕ ਪੈਂਟਾਂ ਦਾ ਕੱਪੜਾ ਹੀ ਆ ਆਪਣੇ ਕੋਲ, ਜਿਹੜਾ ਮਰਜ਼ੀ ਕਲਰ ਲੈ ਲਿਓ ਤੁਸੀਂ, ਹਰੇਕ ਕਲਰ ਹਰੇਕ ਡਿਜ਼ਾਈਨ।
ਚਲੋ ਜੀ, ਤੇ ਆ ਗਏ ਕੋਟ ਪੈਂਟ।
ਨਹੀਂ, ਕੋਟ ਪੈਂਟ ਬਾਈ ਜੀ ਆਪਣੇ ਕੋਲ ਉੱਪਰਲਾ ਫਲੋਰ ਆ ਉਹ ਹੈ।
ਤੇ ਆਹ ਕੀ ਆ ਫਿਰ? ਆਹ ਕੀ ਆ? ਆਹ ਕੀ ਆ?
ਇਹ ਵੀ ਸੈਲਫ ਵਾਲੀਆਂ ਪੈਂਟਾਂ ਬਾਈ ਜੀ, ਥੋੜ੍ਹਾ ਜਿਹਾ ਸੈਲਫ ਡਿਜ਼ਾਈਨਿੰਗ ਸੈਲਫ ਚੈੱਕ ਵਾਲੀਆਂ, ਇਹ ਵੀ ਪੈਂਟਾਂ ਦਾ ਕੱਪੜਾ ਹੀ ਹੈ।
ਅੱਛਾ, ਆਹ ਵੀ ਪੈਂਟਾਂ ਸ਼ਰਟਾਂ ਹੀ ਆ, ਆਹ ਵੀ ਪੈਂਟਾਂ ਹੀ ਆ।
ਹਾਂਜੀ ਹਾਂਜੀ, ਇਸ ਤੋਂ ਬਾਅਦ ਪੈਂਟਾਂ, ਇਹ ਕਾਟਨ ਦੀਆਂ ਪੈਂਟਾਂ,
ਆਹ ਯਾਰ ਪੈਂਟ ਬਾਹਲੀ ਸੋਹਣੀ ਆ ਪ੍ਰੀਤ, ਤਾਂ ਚੌਂਕਦੀ ਬਹੁਤ ਆ ਓਏ।
ਕਾਟਨ ਦੀ ਪੈਂਟ ਇਹ ਬਾਈ ਜੀ ਖੜਮਾ ਖੜਮਾ ਕੱਪੜਾ ਰਹਿੰਦਾ ਕਾਟਨ ਦੀ ਪੈਂਟ, ਇਹ ਖੜਮਾ ਖੜਮਾ ਕੱਪੜਾ ਰਹਿੰਦਾ।
ਹੈਂ, ਲੈ ਕਰ ਗੱਲ।
ਇਹ ਕਾਟਨ ਦੇ ਆ ਜੀ।
ਬਾਹਰਲੇ ਮੁਲਕ ਵਾਲੇ ਵੀ ਮੰਗਾ ਸਕਦੇ ਆ?
ਹਾਂਜੀ, ਉਹ ਆਪਾਂ ਹਾਂਜੀ ਨਾਪ ਵੀ ਦੇ ਸਕਦੇ ਜੀ, ਵੀਡੀਓ ਕਾਲ ਤੇ ਨਾਪ ਦੇ ਸਕਦੇ, ਆਪਣਾ ਨੰਬਰ ਸਕਰੀਨ ਤੇ ਚੱਲਦਾ ਹੋਊਗਾ ਜੀ।
ਬਾਹਰਲੇ ਮੁਲਕ ਵਾਲੇ ਨਾਪ ਵੀ ਦੇ ਸਕਦੇ ਆ? ਤੇ ਇਹਦੇ 'ਚ ਬਲ ਜੇ ਨਹੀਂ ਪੈਂਦੇ ਕਿ ਇਹ ਨਸਲ ਹੀ ਇਹੋ ਜਿਹੀ ਆ?
ਇਹ ਹਾਂਜੀ, ਇਹ ਕੋਟਰੇ ਦੀਆਂ, ਇਹ ਕੋਟਰੇ ਦੀਆਂ ਪੈਂਟਾਂ 'ਚ ਲਾਈਟ ਵੇਟ ਵੀ ਹਲਕੀ ਪਾਈ ਦਾ ਨਾ ਪਤਾ ਲੱਗੇ, ਹੈਵੀ ਵੀ ਮਿਲ ਜੂਗੀ, ਖੜਮੀ ਲਈ ਚਾਹੀਦੀ ਥੋੜੀ ਜਿਹੀ ਕੋਟਰੇ ਦੀ ਪੈਂਟ।
ਹਾਂ।
ਹਾਂਜੀ, ਇਸ ਤੋਂ ਬਾਅਦ ਜੀਨਾਂ ਦਾ ਕੱਪੜਾ।
ਅੱਛਾ, ਆਹ ਦੇਖ ਯਾਰ ਪ੍ਰੀਤ, ਆਹ ਚੈੱਕ ਕਰ ਜੀਨਾਂ ਓਏ, ਜੀਨ ਚੈੱਕ ਕਰ ਜਿਹੜੀ ਸਾਰਿਆਂ ਨਾਲੋਂ ਵੱਧ ਇਸ ਵਕਤ ਮੋਸਟ ਡਿਮਾਂਡ ਦੇ ਵਿੱਚ ਅਗਲਾਂ ਦਾ ਯਾਰ ਲੈ ਕੇ ਸਮਾਉਣੀ ਆ।
ਹਾਂਜੀ,
ਦੇਖ ਜੀਨ ਹੈਂ,
ਆਪਦੇ ਹਿਸਾਬ ਨਾਲ ਫਿਟਿੰਗ ਕਰਾ ਸਕਦਾ ਬੰਦਾ।
ਆਹ ਦੇਖੋ ਓਏ, ਆਹ ਰੰਗ ਜੀਨ ਦਾ।
ਇਹਦੇ 'ਚ ਹੋਰ ਵੀ ਬਹੁਤ ਕਲਰ ਆਪਾਂ 15-20 ਥਾਂ ਲਾਤੇ ਆ, ਹੋਰ ਵੀ ਬਹੁਤ ਜ਼ਿਆਦਾ ਕਲਰ ਆ ਜੀ।
ਆਹ ਦੇਖ ਜੀਨ ਦਾ ਰੰਗ ਲੈ, ਆਹ ਕਿਤੋਂ ਉੱਥੇ ਆਉਂਦਾ ਹੈਂ।
Camel colour, cream colour, skin colour ਬਹੁਤ ਜ਼ਿਆਦਾ ਮਿਲ ਜੀਨਾਂ ਦਾ ਹੀ, ਜੀਨਾਂ ਦਾ।
ਆ ਵੀ ਜੀਨ ਪਈ ਆ, ਲੈ ਕਰ ਗੱਲ, ਕਿੱਡਾ ਸੋਹਣਾ ਰੰਗ ਆ ਪ੍ਰੀਤ। ਹਾਂ
ਇਸ ਤੋਂ ਬਾਅਦ ਬਾਈ ਜੀ ਪ੍ਰਿੰਟਡ ਸ਼ਰਟਾਂ,
ਅੱਛਾ, ਆਹ ਸਾਡਾ ਹਰਭੇਜ ਪਾਉਂਦਾ ਹੁੰਦਾ ਇਹੋ ਜਿਹੀਆਂ ਹਨਾ ਪ੍ਰੀਤ, ਫੁੱਲਾਂ ਜਿਹੀਆਂ ਵਾਲੀਆਂ।
ਫੁੱਲਾਂ ਵਾਲੀਆਂ ਸ਼ਰਟਾਂ, ਇਹ 'ਚ ਬਰੀਕ ਪ੍ਰਿੰਟ ਵੀ ਮਿਲ ਜਾਣਗੇ, ਬਹੁਤ ਜ਼ਿਆਦਾ ਪ੍ਰਿੰਟ ਮਿਲ ਸ਼ਰਟਾਂ ਦਾ। ਇਸ ਤੋਂ ਬਾਅਦ ਚੈੱਕ ਵਾਲੀਆਂ ਸ਼ਰਟਾਂ ਹੋਈਆਂ,
ਵੈਸੇ ਤਾਂ ਰਿਵਾਜ ਲੰਘ ਗਿਆ, ਜੇ ਕਿਸੇ ਨੇ ਫੁੱਲਾਂ ਵਾਲੀ ਜਾਣੀ ਦਾ ਨੀਕਰ ਵੀ ਬਣਾਉਣੀ ਆ ਉਹ ਵੀ ਬਣਾ ਸਕਦਾ, ਵੈਸੇ ਤਾਂ ਰਿਵਾਜ ਲੰਘ ਗਿਆ।
ਕੱਪੜਾ ਜੀ ਕੁਛ ਵੀ ਇਹਦਾ ਮੰਨ ਲਓ ਸਟਿਚਿੰਗ ਕਰਵਾ ਲਓ। ਇਸ ਤੋਂ ਬਾਅਦ ਚੈੱਕ ਵਾਲੀਆਂ ਸ਼ਰਟਾਂ ਹੋਈਆਂ, ਇਹ ਵੀ ਇੱਥੋਂ ਲਾ ਕੇ ਸਾਰੀਆਂ ਚੈੱਕ ਵਾਲੀਆਂ ਸ਼ਰਟਾਂ ਲੱਗੀਆਂ ਹੋਈਆਂ ਮਗਰਲੀ ਸਾਈਡ।
ਹਾਂ ਆ ਜਾ,
ਬਰੀਕ ਲੈਣੀ, ਬਰੀਕ ਚੈੱਕ, ਵੱਡੇ ਚੈੱਕ, ਜਿੱਦਾਂ ਦੇ ਵੀ ਚਾਹੀਦੇ, ਕੋਈ ਵੀ ਚੈੱਕ, ਪਲੇਨ ਸ਼ਰਟਿੰਗ ਚਾਹੀਦੀ ਹੈ, ਪਲੇਨ ਸ਼ਰਟਿੰਗ ਮਿਲ,
ਆਹ ਦੇਖਾਂ ਥੱਲੇ ਜੇ ਕਰਕੇ ਲਾਈ ਪਈ ਆ, ਦੇਖੋ ਪ੍ਰੀਤ ਸ਼ਰਟ ਚੈੱਕ ਕਰ, ਦੇਖ ਲੀੜਾ ਚੈੱਕ ਕਰ, ਕਰ ਗੱਲ।
ਚੈੱਕ ਵਾਲੀ ਸ਼ਰਟ ਪਿਓਰ ਕਾਟਨ ਤੇ ਜੀ।
ਪੂਰਾ ਕਾਟਨ ਐ ਚੈੱਕ ਕਰਦੇ ਹਾਂ।
ਤੇ ਇਹ ਸਾਰਾ ਸ਼ਰਟਾਂ ਦਾ ਹੀ ਕੱਪੜਾ।
ਇਹ ਸ਼ਰਟਾਂ ਦਾ ਕੱਪੜਾ ਤੇ ਇਹ ਸ਼ਰਟ 1000 ਰੁਪਏ ਤੋਂ ਪੈਂਟ ਸ਼ਰਟ ਆ ਜਿਹੜੀ ਉਹ ਸ਼ੁਰੂ ਹੋ ਜਾਂਦੀ ਹੈ, ਉੱਪਰ ਤੱਕ ਜਿਹੜੀ ਵੀ ਜਿੰਨੀ ਵੀ ਕੁਆਲਿਟੀ ਲੈਣੀ ਚਾਹੋਗੇ ਤੁਸੀਂ, ਪਰ 1000 ਰੁਪਏ ਵਾਲੀ ਵੀ ਕੁਆਲਿਟੀ ਮਾੜੀ ਨਹੀਂ।
ਹਾਂਜੀ, 1000 ਰੁਪਏ ਤੋਂ ਸ਼ੁਰੂ, ਹਰ ਤਰ੍ਹਾਂ ਦੀ ਕੁਆਲਿਟੀ ਹੈ, ਹਰ ਤਰ੍ਹਾਂ ਦੀ ਵਧੀਆ। ਹਾਂਜੀ, ਬਹੁਤ ਵਧੀਆ ਹੋਊ ਸਟਿਚਿੰਗ ਕਰਵਾ ਕੇ 1000 ਮੰਨ ਲਓ। ਇਸ ਤੋਂ ਬਾਅਦ ਬਲੇਜ਼ਰ ਦਾ ਕੱਪੜਾ ਜੀ, ਬਾਸਕਟਾਂ ਨਹੀਂ ਚੱਲਦੀਆਂ ਕੁੜਤੇ ਪਜਾਮੇ ਨਾਲ, ਚਿੱਟੇ ਕੁੜਤੇ ਹੁਣ, ਕਰੀਮ ਕੁੜਤੇ ਹੁਣ, ਬਾਸਕਟਾਂ ਬਣਾਉਣੀਆਂ, ਇਹ ਲੌਂਗ ਕੋਟ ਬਣਾਉਣਾ, ਸੈਮੀ ਕੋਟ ਬਣਾਉਣਾ ਗਾ, ਉਹ ਕੱਪੜਾ ਚੈੱਕ ਵਾਲਾ।
ਆ ਗਏ ਬਲੇਜ਼ਰ। ਹੂੰ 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 ਇਹ ਕਿੰਨੇ ਤੋਂ ਸ਼ੁਰੂ ਆ?
ਬਲੇਜ਼ਰ ਦਾ ਕੱਪੜਾ ਸ਼ੁਰੂ ਹੋ ਜਾਂਦਾ 1600 ਰੁਪਏ ਤੋਂ,
1600 ਰੁਪਏ ਦਾ ਬਲੇਜ਼ਰ ਦਾ ਕੱਪੜਾ ਤੇ ਸਮਾ ਕੇ ਦੇ ਦੋਗੇ?
ਸਟਿਚਿੰਗ ਕਰਵਾ ਦੇਂਗੇ ਜੀ।
ਆਹ ਦੇਖੋ ਪ੍ਰੀਤ, ਕਰ ਗੱਲ। ਆਹਾ, ਆਹ ਕਿੰਨਾ ਸੋਹਣਾ।
ਬਾਸਕਟ ਬਣਾ ਲਓ, ਲੌਂਗ ਕੋਟ ਬਣਾ ਲਓ, ਸੈਮੀ ਲੌਂਗ ਕੋਟ ਬਣਾ ਲਓ, ਬਾਸਕਟ
ਤੇ ਆਹ ਦੇਖ, ਆਹ ਕਿੰਨਾ ਸੋਹਣਾ।
ਇਹ ਸਾਰੇ ਬਲੇਜ਼ਰ। ਇਸ ਤੋਂ ਬਾਅਦ ਪਲੇਨ ਮਿਲ ਜਾਣਗੇ, ਵੈਲਵਟ ਦੇ ਮਿਲ ਜਾਣਗੇ। ਇਹਨਾਂ 'ਚ ਵੀ ਜਿਵੇਂ ਆਹ ਸੈਲਫ ਲਾਈਨਿੰਗ, ਇਹਨਾਂ 'ਚ 20 ਕਲਰ ਹੈਗੇ ਆ। ਇਹਦਾ ਬਹੁਤ ਟ੍ਰੈਂਡ ਚੱਲਿਆ ਬਲੇਜ਼ਰ ਦਾ, ਹਰ ਪੈਂਟ ਨਾਲ ਪੈ ਜਾਂਦਾ, ਇਹ 'ਚ ਕਲਰ ਬਹੁਤ ਜ਼ਿਆਦਾ।
ਨੇੜੇ ਕਰਕੇ ਪ੍ਰੀਤ ਦਿਖਾ ਦਿਆ ਕਰ, ਨੇੜੇ ਕਰਕੇ, ਨੇੜੇ ਕਰਕੇ। ਹਾਂ ਕੱਪੜਾ ਆਹ ਲੈ, ਨੇੜੇ ਕਰਕੇ ਦਿਖਾ ਦਿਆ ਕਰ। ਹੈਂ,
ਇਸ ਤੋਂ ਬਾਅਦ ਤੁਹਾਨੂੰ ਕੋਟ ਪੈਂਟ ਨਿਗਾਹ ਕਰਾਉਂਦੇ ਆ ਜੀ।
ਚੱਲੀਏ ਤਾਂ?
ਹਾਂਜੀ, ਉੱਪਰ।
ਆ ਜਾਓ, ਆ ਜਾਓ।
ਹਾਂਜੀ,
ਜੇ ਤੁਸੀਂ ਕੋਟ ਪੈਂਟ ਲੈਣੇ ਆ ਤਾਂ ਤੁਹਾਨੂੰ ਜਾਣਾ ਪਊਗਾ ਤਾਹਾਂ ਵਾਲੀ ਮੰਜ਼ਿਲ ਤੇ, ਤਾਹਾਂ ਵਾਲੀ ਮੰਜ਼ਿਲ ਤੇ ਕੋਟ ਪੈਂਟ ਮਿਲਣਗੇ। ਆ ਜਾ ਪ੍ਰੀਤ, ਚੱਲ ਗਏ। ਤੇ ਉੱਪਰਲੀ ਮੰਜ਼ਿਲ ਤੇ ਆ ਗਿਆ, ਇਧਰਲੇ ਪਾਸੇ ਕਹਿੰਦੇ ਬਣਦੇ ਆ ਕੋਟ ਪੈਂਟ। ਆਪਾਂ ਨਾ ਚੈੱਕ ਕਰਦੇ ਆ ਕੋਟ ਪੈਂਟਾਂ ਦਾ ਵੀ, ਤੁਹਾਨੂੰ ਰੇਟ ਰੂਟ ਵੀ ਦੱਸਾਂਗੇ, ਵੈਰਾਈਟੀ ਵੀ ਦੱਸਾਂਗੇ, ਕੁਆਲਟੀਆਂ ਵੀ ਦੱਸਾਂਗੇ। ਕੋਟ ਪੈਂਟ ਕੁੱਲ ਤਰ੍ਹਾਂ ਦੇ ਆ, ਬਣਾ ਬਣਾ ਕੇ ਵੀ ਟੰਗੇ ਪਏ ਆ ਪ੍ਰੀਤ। ਆਹ ਦੇਖ, ਬਣਿਆ ਬਣਾਇਆ ਤੇ ਵੀ ਮਾੜੀ ਜਿਹੀ ਨਜ਼ਰ ਮਾਰਦੇ, ਪਤਾ ਲੱਗ ਜਾਂਦਾ ਹੁੰਦਾ ਬੰਦੇ ਨੂੰ ਵੀ ਇਹੋ ਜਿਹਾ ਪਾਇਆ ਮੇਰੇ ਲੱਗੂਗਾ। ਵੈਸੇ ਢਿੱਡ ਵੀ ਫਿਰ ਬੰਦੇ ਦਾ ਐਂ ਚਾਹੀਦਾ ਥੋੜਾ ਜਿਹਾ ਅੰਦਰ ਨੂੰ ਮਾੜਾ ਮੋਟਾ, ਸਵੇਰੋਂ ਸਵੇਰੀ 10 ਮਿੰਟ ਗਰਾਊਂਡ 'ਚ ਵੀ ਲਾਉਣ ਵਾਲਾ ਹੋਵੇ, ਫਿਰ ਬਾਹਲੀ ਗੱਲ ਬਣ ਜਾਂਦੀ ਆ। ਆ ਜਾ ਵੀ ਲੱਕੀ, ਹੁਣ ਦੱਸ ਕੋਟ ਪੈਂਟਾਂ ਬਾਰੇ।
ਬਾਈ ਜੀ, ਆਪਣੇ ਕੋਲ ਕੋਟ ਪੈਂਟ ਹਰੇਕ ਬ੍ਰਾਂਡ ਦਾ ਮਿਲ ਜੂਗਾ ਤੇ ਜਿਹੜਾ ਕੋਟ ਪੈਂਟ ਦਾ ਕੱਪੜਾ 2400 ਰੁਪਏ ਤੋਂ ਸ਼ੁਰੂ ਹੋ ਜਾਂਦਾ ਜੀ।
ਬ੍ਰਾਂਡਡ ਕੋਟ ਪੈਂਟ ਦਾ ਕੱਪੜਾ 2400 ਰੁਪਏ ਤੋਂ ਸਟਾਰਟ ਆ।
ਹਾਂਜੀ, ਆਪਣੇ ਕੋਲ ਬ੍ਰਾਂਡ ਤੋਂ ਬਿਨਾ ਕੋਈ ਕੁਆਲਿਟੀ ਨਹੀਂ, ਜਿਵੇਂ ਰੇਮੰਡ ਦਾ ਹੋ ਗਿਆ, CRM ਦਾ ਹੋ ਗਿਆ, OCM ਦਾ ਹੋ ਗਿਆ, ਸਿਕਿਉਰ ਦਾ ਹੋ ਗਿਆ। ਬਾਕੀ ਕਿਸੇ ਵੀ ਬ੍ਰਾਂਡ ਦਾ ਕੋਟ ਪੈਂਟ ਚਾਹੀਦਾ ਜੀ, ਸਾਨੂੰ ਦੱਸ ਦਿਓ, ਉਹੀ ਮਿਲ ਜੂ। ਕਿਸੇ ਤਰ੍ਹਾਂ ਦਾ ਡਿਜ਼ਾਈਨ ਕਿਸੇ ਵੀ ਬ੍ਰਾਂਡ ਦਾ ਚਾਹੀਦਾ। ਹਾਂਜੀ।
ਆ ਜਾ, ਆ ਆ ਆ ਆ ਆ ਰੰਗ ਕੱਢ, ਆਹ ਪ੍ਰੀਤ ਲੈ, ਆ ਚੱਕ, ਆ ਚੱਕ, ਕਰ ਗੱਲ। ਆ ਵਿਕੂਗਾ ਮੰਨ ਲਾ, ਇਹ ਵਿਕੂਗਾ ਤੁਹਾਡੇ ਵਰਗਿਆਂ ਨੂੰ, ਅਸੀਂ ਨਹੀਂ ਲੈਂਦੇ ਇਹ।
ਹਾਂਜੀ, ਬਾਕੀ ਇਹ ਨਾ ਸਿੰਗਲ ਸਿੰਗਲ ਬ੍ਰਾਂਡ ਦਾ ਲਾਇਆ ਵਾ, ਇੱਕ ਇੱਕ ਬ੍ਰਾਂਡ ਦਾ ਇੱਕ ਇੱਕ ਥਾਨ ਲਾਇਆ ਵਾ। ਇਹਨਾਂ ਦੇ ਵਿੱਚ 15 15 20 20 ਕਲਰ ਮਿਲ ਜਾਣਗੇ।
ਆਹ ਕਿਹੜਾ ਬ੍ਰਾਂਡ ਆ?
ਰੀਡਨ ਟੇਲਰ ਦਾ ਜੀ, ਬਹੁਤ ਵਧੀਆ ਬ੍ਰਾਂਡ ਆ ਰੀਡਨ ਟੇਲਰ ਦਾ ਬ੍ਰਾਂਡ। ਰੇਮੰਡ, ਰੀਡਨ ਟੇਲਰ, OCM ਅਤੇ CRM ਸਭ ਤੋਂ ਪੁਰਾਣੇ ਬ੍ਰਾਂਡ ਹੈ ਜੀ।
ਤੇ ਆਹ ਕਿਹੜੇ ਬ੍ਰਾਂਡ ਦਾ? ਆਹਾ ਆਹਾ।
ਅਟਾਇਰ ਦਾ ਜੀ, ਬਹੁਤ ਵਧੀਆ ਕੁਆਲਿਟੀ ਕੱਪੜਾ ਅਟਾਇਰ ਦਾ ਕੋਟ।
ਤੂੰ ਆਹ ਦੇਖ ਪ੍ਰੀਤ, ਇਹ ਚੰਗਾ ਲੱਗੂਗਾ ਸਾਡੇ ਵਰਗੇ ਬੰਦੇ ਦੇ ਪਾਇਆ ਵਾ
ਇਹਦੇ 'ਚ ਆ ਵੀ ਕੋਟ ਪੈਂਟ, ਇਹ ਵੀ ਇਸੇ 'ਚ ਮਰੀਨੋ ਵੂਲ 'ਚ ਜਾਂ ਵੂਲਨ 'ਚ ਮਿਲ ਜੂਗਾ ਜੀ।
ਜੀ।
ਹਾਂਜੀ,
ਤੇ ਆਹ ਵੀ ਰੰਗ ਬਹੁਤ ਸੋਹਣਾ ਆਹਾ, ਆਹ ਰੰਗ ਇੱਕ ਤੋਂ ਇੱਕ ਹੀ ਬਹੁਤ ਪਿਆਰਾ ਪ੍ਰੀਤ, ਥੋੜੇ ਜਿਹੇ ਹਲਕੇ ਰੰਗ ਹੈ, ਘੈਂਟ ਰੰਗ ਆ।
OCM ਦਾ ਜੀ। ਇਹਨਾਂ ਸਾਰਿਆਂ 'ਚ 20 20 ਕਲਰ ਮਿਲ ਜਾਣਗੇ ਜੀ। ਬਾਕੀ ਇਹ ਸਾਰਾ ਵੀਰੇ ਕੋਟ ਪੈਂਟ ਦਾ ਕੱਪੜਾ ਲੱਗਿਆ ਵਾ ਜਿੰਨਾ ਵੀ ਆਪਣੇ ਕੋਲ ਉੱਪਰ।
ਇੱਕ ਲੱਕੀ ਆਏ ਆ ਗੱਲ ਵੀ ਜਿਵੇਂ ਕੋਟ ਪੈਂਟ ਵੀ ਬੰਦੇ ਨੇ 10 ਸਮਾਉਣੇ ਆ, 20 ਸਮਾਉਣੇ ਆ, ਮੰਨ ਲਾ ਮੈਨੂੰ ਆਹ ਰੰਗ ਪਸੰਦ ਆ ਗਿਆ, ਇਹਦੇ 20 ਕੋਟ ਪੈਂਟ ਸਮਾਉਣੇ,
ਹਾਂਜੀ, ਮੈਂ ਨਾ ਜੀ ਚਾਹੇ 50 ਕੋਟ ਪੈਂਟ ਲੈ ਲਿਓ, ਆਪਣੇ ਕੋਲ ਪਿਆ ਮਾਲ।
ਵੀ ਆਏ ਨਹੀਂਗਾ ਵੀ ਬੰਦਾ ਕਹਿ ਦੂਗਾ ਯਾਰ ਇਹਦੇ ਤਾਂ ਤਿੰਨ ਹੀ ਸੀਗੇ ਜਾਂ ਚਾਰ।
ਨਹੀਂ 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 ਜੀ, ਭਲਾ ਚਾਹੇ ਇੱਕ ਨਾਲ ਦੇ 50 ਕੋਟ ਪੈਂਟ ਵੀ, 50 ਕੋਟ ਪੈਂਟ ਵੀ ਇੱਕ ਨਾਲ ਦੇ ਦੇ ਦੇਂਗੇ ਜੀ।
ਉਹ ਠੀਕ ਆ, ਬ੍ਰਾਂਡ ਚੋਂ ਚੀਜ਼ ਲੈਣ ਦਾ ਤਾਂ ਇਹੀ ਫਾਇਦਾ ਹੁੰਦਾ ਵੀ ਉਹ ਲਾਟ ਦਾ ਮਾਲ ਨਹੀਂ ਹੁੰਦਾ।
ਇਵੇਂ ਨਾ ਬਾਈ ਜੀ, ਕੁਆਲਿਟੀ ਨੰਬਰ ਫਿਰ ਮਗਰੋਂ ਜਦੋਂ ਮਰਜ਼ੀ ਮੰਗਾ ਲਓ, ਇਹਨਾਂ ਦਾ ਸ਼ੇਡ ਨੰਬਰ ਹੁੰਦਾ। ਜਿਹੜੀਆਂ ਰੈਗੂਲਰ ਆਈਟਮਾਂ ਕੰਪਨੀ ਦੀਆਂ ਆਈ ਜਾਂਦੀਆਂ, ਉਹ ਆਪਾਂ ਜਦੋਂ ਮਰਜ਼ੀ ਮੰਨ ਲਓ, ਜੇ ਅੱਜ ਨਹੀਂ ਦੂਜੇ ਦਿਨ ਮਿਲ ਜਾਂਦਾ ਜੀ।
ਨਹੀਂ, ਆਮ ਤੌਰ ਤੇ ਜਿਵੇਂ ਬੁੜੀਆਂ ਵਾਲੇ ਸੂਟ ਹੁੰਦੇ ਆ, ਜਦੋਂ ਥਾਨ ਮੁੱਕ ਜਾਂਦਾ ਉਦੋਂ ਬਾਅਦ ਖਤਮ ਹੋ ਜਾਂਦੇ ਹਨਾ।
ਉਹ ਨਹੀਂ ਮਿਲਦਾ। ਹਾਂਜੀ, ਇਹ ਚੀਜ਼ ਮਿਲ ਜੂਗੀ ਜੀ। ਹਾਂਜੀ ਹਾਂਜੀ, ਕਿਉਂ ਕੰਪਨੀ ਦੀ ਚੀਜ਼ਾਂ ਨਾ ਫਿਰ ਇਹ ਮੰਨ ਲਓ ਕੰਪਨੀ 'ਚ ਤਾਂ ਮਾਲ ਪਿਆ ਹੀ ਹੁੰਦਾ ਜੀ, ਆਪਣੇ ਕੋਲ ਨਹੀਂ ਤਾਂ।
ਹਾਂ, ਤੇ ਇਹ ਆ ਵੀ ਕੋਟ ਪੈਂਟ ਹੀ ਹੈ।
ਇਹ ਬਾਈ ਜੀ ਸਾਰਾ ਲਾਈਨਿੰਗ ਕੋਟ ਪੈਂਟ ਆ, ਸੈਲਫ ਲਾਈਨਿੰਗ ਕੋਟ ਪੈਂਟ ਆ ਵੀ ਫਿੱਕੀ ਫਿੱਕੀ ਲਾਈਨਿੰਗ ਦੇਖੇ, ਇੰਚ ਵੀ ਕਲਰ ਡਿਜ਼ਾਈਨ ਬਹੁਤ ਆ, ਸਾਰੇ ਉਹੀ ਆ। ਆ ਵੀ ਕੋਟ ਪੈਂਟ ਦਾ ਕੱਪੜਾ।
ਆਹ ਸੈਲਫ ਲਾਈਨਿੰਗ ਵਾਲਾ ਆ ਗਿਆ, ਆਹ ਲਾਈਨਿੰਗ ਵਾਲਾ ਆ ਗਿਆ।
ਹਾਂਜੀ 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 ਹਾਂਜੀ,
ਇਹ ਸੈਲਫ ਲਾਈਨਿੰਗ ਕਹਿੰਦੇ ਜਿਹਦੇ ਵਿੱਚ ਦਾਣੇ ਜਿਹਾ ਕਿਤੇ ਲਾਈਨਾਂ ਆ ਗਈਆਂ
ਜਿਹਦੇ ਆ ਲੈਣਾ ਆਈਆਂ ਤੇ ਥੋੜਾ ਥੋੜਾ ਦੂਰੋਂ ਪਲੇਨ ਲੱਗਦਾ, ਨੇੜੇ ਆ ਕੇ ਲਾਈਨਿੰਗ ਦਿਖਦੀ ਹੈ ਜੀ।
ਨੇੜੇ।
ਉਹ ਆ ਗਈ ਵੱਡੀ ਲਾਈਨਿੰਗ,
ਹਾਂ, ਤੇ ਜਿਹਦੇ ਵਿੱਚ ਕੱਲੇ ਦਾਣੇ ਜੇ ਆ ਗਏ, ਉਹਨੂੰ ਕਹਿੰਦੇ ਸੈਲਫ ਵਾਲਾ।
ਕੱਲਾ ਸੈਲਫ ਕੋਟ ਪੈਂਟ ਹੈ।
ਆ ਜਾ ਫਰੀ ਸਿਖਾ ਕੇ ਜਾਵਾਂਗੇ ਮਾੜਾ ਜਿਹਾ ਬਲੇਜ਼ਰਾਂ ਬਾਰੇ ਵੀ ਸਾਨੂੰ ਜਾਣਕਾਰੀ ਦੇ ਦੇ।
ਆ ਬਲੇਜ਼ਰ ਬਣੇ ਬਣਾਏ ਵੀ ਹੁੰਦੇ ਆ ਕਿ ਇਹ ਉਹ ਦਿਖਾਉਣ ਵਾਸਤੇ ਟੰਗੇ ਵੇ ਆ ਇਹ?
ਕਿਹੜੇ ਬਾਈ ਜੀ? ਇਹ ਦਿਖਾਉਣ ਵਾਸਤੇ ਇਹਦੇ ਨਾਲ ਦਾ ਆਪਣੇ ਕੋਲ ਸਾਰਾ ਫੈਬਰਿਕ ਮਿਲ ਜਾਂਦਾ।
ਆ ਸ਼ੇਰਵਾਨੀਆਂ।
ਸ਼ੇਰਵਾਨੀ ਇਹ ਦੂਜਾ ਰੈਂਟ ਤੇ ਲੈਣੀ ਹੈ ਕਿਸੇ ਨੇ ਤੇ ਆਪਦੀ ਸਟਿਚ ਕਰਵਾਉਣੀ ਆ, ਇਹ ਸਾਰਾ ਕੱਪੜਾ ਹੈਗਾ, ਉਹ ਵੀ ਤੁਹਾਨੂੰ ਦਿਖਾ ਦਿੰਦੇ ਆ। ਪਹਿਲਾਂ ਬਣੀਆਂ ਦਿਖਾ ਦਿਓ, ਫਿਰ ਆਪਾਂ ਦੋਨੋਂ ਬਣੀਆਂ ਦਿਖਾ ਦਿੰਦੇ ਹਾਂ।
ਨਹੀਂ, ਆਹਾ ਜੇ ਕੋਈ ਬੰਦੇ ਨੇ ਮਤਲਬ ਸ਼ੇਰਵਾਨੀ ਕਿਰਾਏ ਤੇ ਲੈਣੀ ਆ, ਕਿਉਂਕਿ ਸ਼ੇਰਵਾਨੀ ਮੁੜ ਕੇ ਤਾਂ ਜ਼ਿੰਦਗੀ 'ਚ ਬਾਹਲੇ ਵਾਰੀ ਪਾਉਣੀ ਨਹੀਂ ਹੁੰਦੀ ਤੇ ਕਿਰਾਏ ਤੇ ਬੰਦਾ ਲੈ ਕੇ ਚੱਲਦਾ।
ਹਾਂਜੀ ਹਾਂ ਹਾਂਜੀ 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 ਹਾਂਜੀ
ਤੇ ਜੇ ਮੰਨ ਲਓ ਵੀ ਬੰਦੇ ਨੇ ਕਿਰਾਏ ਤੇ ਵੀ ਲੈਣੀ ਹੈ ਤੇ ਬੰਦਾ ਕਹਦੇ ਯਾਰ ਮੇਰੇ ਤਾਂ ਨਾਪ ਦੀ ਸਿਉਂ ਕੇ ਦਿਓ, ਉਵੇਂ ਵੀ ਹੋ ਜੂ?
ਹਾਂਜੀ ਹਾਂਜੀ, ਮਿਲ ਜੂਗੀ ਜੀ। ਹਾਂਜੀ
ਉਵੇਂ ਵੀ ਹੋ ਜਾਊਗਾ ਕੇਸ ਵੀ ਜੇ ਸ਼ੇਰਵਾਨੀ ਤੁਸੀਂ ਨਾ ਲੈਣੀ ਕਿਰਾਏ ਤੇ ਆ, ਪਰ ਤੁਸੀਂ ਕਹੋਗੇ ਕਿ ਭਾਈ ਮੇਰੇ ਵਾਸਤੇ ਨਵੀਂ ਸਿਉਂ ਕੇ ਦਿਓ, ਮੇਰਾ ਤਾਂ ਨਾਪ ਲੋਕਾਂ ਨਾਲੋਂ ਵੱਖਰਾ, ਤੇ ਉਹ ਹੋ ਜਾਊਗਾ ਉਵੇਂ।
ਹਾਂਜੀ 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 ਹਾਂਜੀ, ਬਿਲਕੁਲ ਜੀ, ਉਵੇਂ ਬਣ ਜੂਗੀ।
ਲੈ ਵੀ ਆ ਜਾ, ਇੱਧਰਲੇ ਪਾਸੇ ਆ ਜਾ, ਇੱਧਰਲੇ ਪਾਸੇ ਸ਼ੇਰਵਾਨੀਆਂ ਦਾ ਲੀੜਾ ਹੀ ਪਿਆ
ਹਾਂਜੀ, ਇਹ ਸ਼ੇਰਵਾਨੀਆਂ ਦਾ ਕੱਪੜਾ ਜੀ,
ਆ। ਚੱਕ ਸ਼ੇਰਵਾਨੀਆਂ ਦਾ। ਤੇ ਐਵੇਂ ਵੀ ਹੋ ਸਕਦਾ ਵੀ ਬੰਦਾ ਆ ਕੇ ਕਵੇ ਵੀ ਮੈਂ ਤਾਂ ਜੀ ਆਹ ਰੰਗ ਦੀ ਸ਼ੇਰਵਾਨੀ ਹੈ, ਮੈਨੂੰ ਸਿਉਂ ਕੇ ਕਿਰਾਏ ਤੇ ਦੇ ਦਿਓ।
ਮਿਲ ਜੂਗੀ ਜੀ, ਐਵੇਂ ਵੀ ਹੋ ਜੂਗਾ ਜੀ। ਜੇ ਆਪਣੇ ਨਾਪ ਦੀ ਸਟਿਚਿੰਗ ਕਰਵਾ ਕੇ ਰੈਂਟ ਤੇ ਲੈਣੀ ਆ, ਆਪਾਂ ਉਵੇਂ ਵੀ ਦੇ ਦਿਆਂਗੇ ਰੈਂਟ ਤੇ।
ਵੀ ਇੱਕ ਦਿਨ ਵਾਸਤੇ ਰੈਂਟ ਤੇ ਲੈਣ ਵਾਸਤੇ ਵੀ ਤੁਸੀਂ ਆਪਦੇ ਨਾਪ ਦੀ ਸਮਾ ਸਕਦੇ ਹੋ।
ਹਾਂਜੀ ਹਾਂਜੀ ਹਾਂਜੀ।
ਬਹੁਤ ਵੱਡੀ ਗੱਲ ਆ ਪ੍ਰੀਤ ਇਹ। ਹੈਂ
ਕਈ ਕਹਿ ਦਿੰਦੇ ਨੇ ਅਸੀਂ ਫਰੈਸ਼ ਹੀ ਪਾਉਣੀ ਆ, ਫਰੈਸ਼ ਪੀਸ ਫਸਟ ਟਾਈਮ ਹੀ ਪਾਉਣਾ ਹੈਗਾ ਅਸੀਂ, ਤੇ ਆਪਾਂ ਸਟਿਚਿੰਗ ਕਰਵਾ ਕੇ ਰੈਂਟ ਤੇ ਦੇ ਦਿੰਦੇ ਆ ਜੀ।
ਹਾਂ, ਇੰਨਿਆਂ ਚੋਂ ਕਿਹੜੇ ਚੋਂ ਮਰਜ਼ੀ, ਤੇ ਜੇ ਬੰਦੇ ਨੇ ਆਪਦੇ ਵਾਸਤੇ ਸਮਾਉਣੀ ਤਾਂ ਆਪਦੇ ਵਾਸਤੇ ਵੀ ਸਮਾ।
ਆਪਦੇ ਵਾਸਤੇ ਸਵਾਲ ਹੈ ਜੀ, ਮਗਰ ਲੱਗੇ ਪਏ ਆ ਸਾਰੇ। ਆ ਸ਼ੇਰਵਾਨੀ ਦਾ ਕੱਪੜਾ ਹੀ ਇੱਧਰ ਜੀ, ਕਿਸੇ ਵੀ ਤਰ੍ਹਾਂ ਦਾ ਡਿਜ਼ਾਈਨ ਚਾਹੀਦਾ ਜੀ।
ਹਾਂ ਸ਼ੇਰ ਤੇ ਉਹ ਵੀ ਜਾਇਜ਼ ਰੇਟ। ਇਹ ਕੀ ਰੇਟ 'ਚ ਸਟਾਰਟ ਹੋ ਜਾਂਦੀ?
ਜਿਹੜਾ ਸ਼ੇਰਵਾਨੀ ਦਾ ਕੱਪੜਾ ਜੀ 2000 ਰੁਪਏ ਤੋਂ ਸ਼ੁਰੂ ਹੋ ਜਾਂਦਾ ਜੀ, ਤੇ ਇਸ ਤੋਂ ਉੱਪਰ ਅਲੱਗ-ਅਲੱਗ ਰੇਟਾਂ 'ਚ ਹੈਗਾ ਜੀ। ਇਹਦੇ 'ਚ
ਤੇ ਸਮਾ ਕੇ ਸਿਉਂ ਕੇ ਦੇਣ ਵਾਲਾ ਬੰਦਾ।
ਸਿਉਂ ਕੇ ਦੇਣ ਵਾਲਾ ਬੰਦਾ ਆਪਣੇ ਕੋਲ ਬਹੁਤ ਵਧੀਆ ਹੈਗਾ ਜੀ।
ਤੇ ਜਿਹੜਾ ਸ਼ੇਰਵਾਨੀ ਦੇ ਤੇ ਕੋਟ ਪੈਂਟ ਦੇ ਨਾਲ ਅਸੈਸਰੀ ਹੁੰਦੀ ਆ ਵੀ ਟਾਈ ਵਾਲਾ ਹੋ ਗਿਆ ਕਿ ਜੇਬ 'ਚ ਰੁਮਾਲ ਜਿਹਾ ਪਾਉਂਦੇ ਹੁੰਦੇ ਆ,
ਟਾਈਆਂ, ਹਾਂਜੀ ਹਾਂ, ਰੁਮਾਲ, ਪਾਕਟ ਸਕੇਅਰ, ਮੰਨ ਲਓ ਅਸੈਸਰੀ ਸਾਰੀ ਮਿਲ ਜੂਗੀ ਜੀ ਉਹ ਵੀ।
ਉਹ ਸਾਰੀ ਮਿਲ ਜਾਂਦੀ ਆ।
ਹਾਂਜੀ, ਉਹ ਸਾਰੀ ਮਿਲ ਜਾਊ।
ਮਤਲਬ ਇਹ ਤਾਂ ਨਹੀਂ ਵੀ ਬੰਦੇ ਨੂੰ ਹੋਰ ਦੁਕਾਨਾਂ ਤੇ ਤੁਰਿਆ ਫਿਰਨਾ ਪਊਗਾ।
ਨਹੀਂ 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 ਜੀ, ਸਾਰਾ ਕੁਛ ਆਪਣੇ ਕੋਲ ਜੈਂਟਸ ਮੰਨ ਲਓ ਹਰੇਕ ਚੀਜ਼ ਮਿਲੂਗੀ ਜੀ, ਜੋ ਮਰਜ਼ੀ ਲੈ ਲਓ।
ਜੈਂਟਸ ਚੁਆਇਸ ਦੀ ਯਾਰ ਹਰੇਕ ਚੀਜ਼ ਤੁਹਾਨੂੰ ਇੱਥੇ ਮਿਲ ਜਾਣੀ ਆ, ਵੀ ਮਤਲਬ ਕਹਿਣ ਤੋਂ ਭਾਵ ਤੁਹਾਨੂੰ ਹਰੇਕ ਦੁਕਾਨ ਤੇ ਜਾਣ ਦੀ ਲੋੜ ਨਹੀਂ, ਪੂਰੀ ਟੀਮ ਹੋਊਗੀ।
ਵਿਆਹ।
ਬੰਦੇ ਤੁਸੀਂ 10 ਆ ਜਾਓ, 20 ਆ ਜਾਓ, ਇੱਥੇ ਬਹਿਣ ਨੂੰ ਜਗ੍ਹਾ ਹੈਗੀ, ਇੱਥੇ ਕਾਰ ਪਾਰਕਿੰਗ ਨੂੰ ਜਗ੍ਹਾ ਹੈਗੀ ਆ। ਸਭ ਤੋਂ ਵੱਡੀ ਗੱਲ ਇਹ ਆ ਵੀ ਤੁਹਾਨੂੰ ਕੱਲੇ ਕੱਲੇ ਨੂੰ ਕੱਪੜਾ ਦਿਖਾਉਣ ਲਈ ਵੀ ਇੱਕ ਇੱਕ ਵਰਕਰ ਹੈਗਾ, ਵੀ ਐਂ ਨਹੀਂ ਮਸਲਾ ਵੀ ਤੁਹਾਨੂੰ ਪਿੱਛੇ ਜੇ ਬਹਿ ਕੇ ਬਾਰੀ ਡੀਕਣੀ ਪਊਗੀ। ਇੱਥੇ ਵਰਕਰ ਬਹੁਤ ਹੈਗੇ ਆ ਤੇ ਸਾਰੇ ਹੀ ਪੂਰੇ ਮਾਹਰ ਆ, ਸਾਰੇ ਹੀ ਬੜੇ ਸਿਆਣੇ ਆ ਮੁੰਡੇ। ਤੇ ਜੇ ਕੋਈ ਵੀ ਸੱਜਣ ਜੈਂਟਸ ਨਾਲ ਸੰਬੰਧਿਤ ਕੋਈ ਵੀ ਕੱਪੜਾ ਲੈਣਾ ਚਾਹੁੰਦਾ ਜਾਂ ਸ਼ੇਰਵਾਨੀ ਲੈਣੀ ਕਿਰਾਏ ਤੇ, ਬਾਈ ਹੁਣਾਂ ਦਾ ਨੰਬਰ ਆ ਸਕਰੀਨ ਤੇ, ਤੇ ਮੰਨ ਲਓ ਸ਼ੇਅਰ ਕਰ ਦਿਓ। ਬਾਈ ਹੁਣਾਂ ਦੇ ਜਿਹੜੇ ਸ਼ੋਰੂਮ ਆ ਕੋਟਕਪੂਰੇ ਵੀ ਆ, ਮੋਗੇ ਵੀ ਆ ਤੇ ਮੁਕਤਸਰ ਸਾਹਿਬ ਦੇ ਵਿੱਚ ਵੀ ਆ। ਤੇ ਇਸ ਵਕਤ ਆਪਾਂ ਖੜੇ ਆ ਕੋਟਕਪੂਰੇ ਵਾਲੇ ਸ਼ੋਰੂਮ ਦੇ ਵਿੱਚ। ਜੇ ਕੋਈ ਕੋਟਕਪੂਰੇ ਦੇ ਨੇੜੇ ਤੇੜੇ ਦਾ ਸੱਜਣਾ ਤਾਂ ਫੋਨ ਕਰੋ ਤੇ ਲੋਕੇਸ਼ਨ ਮੰਗਾਓ ਤੇ ਆ ਜਿਓ।